ਤੁਸੀਂ ਆਮ ਤੌਰ ਤੇ ਵੇਖਿਆ ਹੋਊਗਾ, ਨਿਹੰਗ ਸਿੰਘ ਕੋਈ ਵੀ ਕਦੀ ਕਿਸੇ ਤਰ੍ਹਾਂ ਮਤਲਬ ਵੀ ਬਿਮਾਰ ਨਹੀਂ ਵੇਖੋਗੇ, ਕਦੀ ਐਨਕ ਨਹੀਂ ਲੱਗੀ ਵੇਖੋਗੇ, ਨੱਚਦੇ ਟੱਪਦੇ ਫਿਰਦੇ ਵੇਖੇ ਤੁਸੀਂ ਨਿਹੰਗ ਸਿੰਘ ਗੱਤਕਾ ਖੇਡਦੇ ਨੇ, ਕਿੱਦਾਂ ਛਾਲ ਮਾਰ ਕੇ ਘੋੜਿਆਂ ਦੇ ਉੱਤੇ ਚੜ੍ਹ ਜਾਂਦੇ ਨੇ ਤੇ ਘੋੜਿਆਂ ਦੇ ਉੱਤੇ ਚੜ੍ਹ ਕੇ ਕਿੱਦਾਂ ਕਰਤੱਵ ਵਿਖਾਉਂਦੇ, ਨੇਜੇਬਾਜ਼ੀ ਕਰਦੇ ਨੇ। ਇਹ ਸਾਰੀ ਨਿਹੰਗ ਸਿੰਘਾਂ ਦੀ ਇਸ ਚੀਜ਼ ਦਾ ਰਾਜ ਸ਼ਰਦਾਈ ਆ। ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਹਾਂ। ਗ੍ਰੰਥੀ ਸਿੰਘ ਦੀ ਜੋ ਦੁਰਦਸ਼ਾ ਵਾ ਲੋਕਾਂ ਨੇ ਕੀਤੀ ਹੋਈ, ਕੋਈ ਮਾਨ ਸਤਿਕਾਰ ਨਹੀਂ ਆ, ਕੋਈ ਵੀ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਪਿਆਰ ਨਹੀਂ ਦਿੱਤਾ ਜਾਂਦਾ ਵੀ। ਤੇ ਤੰਗ ਬਹੁਤ ਸਾਂ ਅਸੀਂ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ, ਤੇ ਉੱਥੇ ਇੱਕ ਗੁਰਮੁਖ ਪਿਆਰੇ ਆਏ ਜਿਨ੍ਹਾਂ ਨੇ ਇਹ ਸਾਰੀ ਰਸਦ ਲਿਆਂਦੀ, ਕਹਿੰਦੇ ਵੀ ਰਗੜਾ ਲਾ ਕੇ ਤੇ ਬਾਬਾ ਜੀ ਸਾਡੀ ਅਰਦਾਸ ਕਰ ਦਿਓ ਪਰਿਵਾਰ ਦੀ। ਅਸੀਂ ਜਦੋਂ ਅਰਦਾਸ ਕੀਤੀ ਤੇ ਸਾਡੇ ਮਨ 'ਚ ਉਦੋਂ ਹੀ ਫੁਰਨਾ ਬਣ ਗਿਆ ਕਿ ਕਿਉਂ ਨਾ ਅਸੀਂ ਇਹ ਰਸਦ ਲਿਆ ਕੇ ਤੇ ਬਾਜ਼ਾਰ ਦੇ ਵਿੱਚ ਜਾ ਕੇ ਰੋਡ ਦੇ ਉੱਤੇ ਵੇਚੀਏ, ਇਹ ਸਾਡੀ ਕਿਰਤ ਕਮਾਈ ਦਾ ਹਿੱਸਾ ਬਣ ਜਾਊਗਾ।
ਪਰ ਪਾਠੀ ਸਿੰਘ ਨੂੰ ਤਾਂ ਕਹਿੰਦੇ ਗੁਰੂ ਦਾ ਵਜ਼ੀਰ ਕਿਹਾ ਜਾਂਦਾ ਵਾ, ਕਹਿੰਦੇ ਹਾਲਾਤ ਕਿਉਂ ਮਾੜੇ ਨੇ ਤੇ ਕਿਉਂ ਜਿਹੜੇ ਅਗਾਂਹ ਪਾਠੀ ਸਿੰਘ ਨੇ ਆਪਣੇ ਬੱਚਿਆਂ ਨੂੰ ਅਗਾਂਹ ਪਾਠੀ ਸਿੰਘ ਕਿਉਂ ਨਹੀਂ ਬਣਾ ਰਹੇ?
ਗੱਲ ਕਰੀਏ, ਲੋਕ ਆਪ ਆਪਣੇ ਬੱਚਿਆਂ ਨੂੰ ਪ੍ਰਾਈਵੇਟ CBSE ਸਕੂਲਾਂ 'ਚ ਪੜ੍ਹਾ ਰਹੇ ਨੇ ਤੇ ਆਪ ਵੀ ਚੰਗੇ ਚੰਗੇ ਹਸਪਤਾਲਾਂ ਤੋਂ ਦਵਾਈ ਲਿਆਉਂਦੇ ਨੇ ਤੇ ਗ੍ਰੰਥੀ ਸਿੰਘ ਤੇ ਇੱਦਾਂ ਰਿੜਕ ਰਿੜਕ ਕੇ ਮਰ ਜਾਂਦੇ ਨੇ। ਇਹ ਤੇ ਬਹੁਤ ਜੀ ਬੜੀ ਕਿਰਪਾ ਵਰਤੀ ਆ ਸ਼ਹੀਦਾਂ ਦੀ, ਜਿਹੜਾ ਅਸੀਂ ਆਪ ਵੀ ਸਾਡੇ ਕੋਲ ਰੋਟੀ ਖਾਣ ਨੂੰ ਨਹੀਂ ਸੀ ਪੈਸੇ, ਤੇ ਜਦੋਂ ਦਾ ਅਸੀਂ ਇਹ ਕੰਮ ਸ਼ੁਰੂ ਕੀਤਾ, ਸਾਡੇ ਉੱਥੇ ਪੰਜ ਛੇ ਬੱਚੇ ਐਸੇ ਪੜ੍ਹਦੇ ਨੇ ਜਿਹੜੇ ਗਰੀਬ ਲੋੜਵੰਦ ਪਰਿਵਾਰਾਂ ਦੇ, ਅਸੀਂ ਉਹਨਾਂ ਨੂੰ ਸਕੂਲ ਵੀ ਭੇਜਦੇ ਹਾਂ, ਸਾਡੇ ਕੋਲ ਵੀ ਰਹਿੰਦੇ ਨੇ।
ਤੁਹਾਡੇ ਨਾਲ ਬਾਜ ਬੈਠਾ ਹੁੰਦਾ, ਕਦੀ ਤੁਹਾਡੇ ਮੋਢੇ ਤੇ ਬਹਿ ਜਾਂਦਾ, ਕਦੀ ਤੁਹਾਡੇ ਹੱਥ ਤੇ ਬਹਿ ਜਾਂਦਾ। ਇਹ ਬਾਜ ਉਹ ਕਿੱਥੋਂ ਆ ਗਿਆ ਤੁਹਾਡੇ ਕੋਲ?
ਸਾਡੇ ਕੋਲ ਸ਼ਰਦਾਈ ਹੀ ਛਕਣ ਆਏ ਸੀ ਕੋਈ ਹਿੰਦੂ ਪਰਿਵਾਰ ਗੁਜਰਾਤ ਤੋਂ, ਉਹਨਾਂ ਨੇ ਸਾਨੂੰ ਨਿਹੰਗ ਸਿੰਘ ਜਾਣ ਕੇ ਇਹ ਭੇਟ ਕਰ ਦਿੱਤਾ। ਉਹਨਾਂ ਦਾ ਪਿਆਰ ਬਣ ਗਿਆ ਕਦੇ ਸਾਡੇ ਨਾਲ ਘੜੀ ਖਲੋਤਿਆਂ ਖਲੋਤਿਆਂ ਉਹ ਕਹਿੰਦੇ, "ਬਾਬਾ ਜੀ, ਆਹ ਇੱਕ ਬਾਜ ਤੁਹਾਨੂੰ ਭੇਟਾ ਕਰਨਾ ਚਾਹੁੰਦੇ ਹਾਂ।" ਕਿ ਜਿਹੜੇ ਆਮ ਸਿਵਲ ਵੇਚ ਰਹੇ ਨੇ ਸ਼ਰਦਾਈ ਤੇ ਇਹਨਾਂ ਨੂੰ ਰੋਕ ਲਾਈ ਜਾਵੇ। ਤੇ ਜਦੋਂ ਜਥੇਦਾਰਾਂ ਨਾਲ ਗੱਲ ਕੀਤੀ, ਜਥੇਦਾਰ ਕਹਿੰਦੇ ਪਹਿਲੀ ਗੱਲ ਤੇ ਸ਼ਰਦਾਈ ਜਿਹੜੀ ਹੈ ਵੇਚਣੀ ਨਹੀਂ ਚਾਹੀਦੀ, ਗੁਰੂ ਕੀ ਫੌਜ ਦੀ ਇਹ ਲੰਗਰ ਹੁੰਦਾ। ਤੇ ਪਰ ਚਲੋ ਜੇ ਤੁਸੀਂ ਵੇਚ ਰਹੇ ਹੋ, ਗੁਰੂ ਕੇ ਸਿੱਖ ਨੂੰ ਮੰਗਣਾ ਨਹੀਂ ਚਾਹੀਦਾ, ਆਪਣੀ ਕਿਰਤ ਕਰਕੇ ਖਾਣੀ ਚਾਹੀਦੀ ਆ। ਤੇ ਤੁਸੀਂ ਖਾ ਰਹੇ ਹੋ ਆਪਣੀ ਕਿਰਤ ਕਰਕੇ ਤੇ ਬਹੁਤ ਵਧੀਆ ਗੱਲ ਆ, ਚੜ੍ਹਦੀ ਕਲਾ। ਤੇ ਜਿਹਦੇ ਸਿਵਲ ਆ ਉਹਨਾਂ ਨੂੰ ਵੀ ਵੇਚਣ ਦਿਓ, ਜਿਹੜੇ ਤੁਹਾਡੇ ਕੋਲ ਨਿਹੰਗ ਸਿੰਘਾਂ ਕੋਲ ਛਕਣ ਵਾਲੇ ਲੋਕ ਆਉਣਗੇ, ਉਹਨਾਂ ਤੁਹਾਡੇ ਕੋਲ ਹੀ ਛਕਣੀ, ਜਿਨ੍ਹਾਂ ਉਹਨਾਂ ਕੋਲ ਉਹ ਫਿਰ ਜਿਹਨੂੰ ਨਹੀਂ ਸਮਝ ਉਹ ਉਹਨਾਂ ਕੋਲ ਜਾਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਦੇ ਗੋਲਡਨ ਗੇਟ ਦੀਆਂ, ਜਿੱਥੇ ਕਿ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਉਹਨਾਂ ਵੱਲੋਂ ਜਿਹੜਾ ਕਿ ਸ਼ਰਦਾਈ ਲਗਾਈ ਗਈ ਹੈ ਮਿੱਠੇ ਠੰਡੇ ਜਲ ਦੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹਨਾਂ ਨੂੰ ਜਿਹੜਾ ਕਿ ਬਾਜ ਵਾਲਾ ਨਿਹੰਗ ਸਿੰਘ ਵੀ ਕਿਹਾ ਜਾਂਦਾ ਵਾ। ਗੱਲਬਾਤ ਕਰਾਂਗੇ ਜਥੇਦਾਰ ਜੀ ਨਾਲ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਮੈਨੂੰ ਇਹ ਦੱਸੋ ਵੀ ਜਥੇਦਾਰ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਕਿ ਸ਼ਰਦਾਈ ਤਿਆਰ ਕਰਦਿਆਂ ਨੂੰ ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਜੀ ਕੀ ਫਤਿਹ ਜੀ। ਇਹ ਅਸੀਂ ਪਿਛਲੀਆਂ ਗਰਮੀਆਂ ਦੇ ਵਿੱਚ ਸ਼ੁਰੂ, ਜਦੋਂ ਸਿਆਲ ਆਉਣ ਵਾਲਾ ਸੀ ਉਦੋਂ ਜੇ ਕਰਕੇ ਸ਼ੁਰੂ ਕੀਤਾ ਸੀ ਜੀ, ਤੇ ਸਿਆਲ ਆਉਣ ਕਰਕੇ ਅਸੀਂ ਬੰਦ ਕਰ ਦਿੱਤਾ, ਫਿਰ ਹੋਲੀਆਂ ਤੋਂ ਬਾਅਦ ਅਸੀਂ ਸ਼ੁਰੂ ਕੀਤਾ ਜੀ ਇਹ। ਤੇ ਇਹ ਜਿਹੜੀ ਵਿਚਾਰ ਆਈ ਮਨ ਵਿੱਚ ਲਾਉਣ ਦੀ, ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਹਾਂ, ਗ੍ਰੰਥੀ ਸਿੰਘ ਦੀ ਜੋ ਦੁਰਦਸ਼ਾ ਵਾ ਲੋਕਾਂ ਨੇ ਕੀਤੀ ਹੋਈ, ਕੋਈ ਮਾਨ ਸਤਿਕਾਰ ਨਹੀਂ ਆ, ਕੋਈ ਵੀ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਪਿਆਰ ਨਹੀਂ ਦਿੱਤਾ ਜਾਂਦਾ ਵੀ ਇਹ ਗ੍ਰੰਥੀ ਸਿੰਘ ਕੋਈ ਵੀ ਆਪਣੇ ਬੱਚਿਆਂ ਨੂੰ ਗ੍ਰੰਥੀ ਬਣਾਉਣ ਲਈ ਤਿਆਰ ਨਹੀਂ, ਗਾੜੀ ਗ੍ਰੰਥੀ ਸਿੰਘ। ਤੇ ਅਸੀਂ ਵੀ ਜਿਹੜਾ ਗ੍ਰੰਥੀ ਡਿਊਟੀ ਜਿਹੜੀ ਛੱਡ ਦਿੱਤੀ ਆ, ਤੇ ਹੁਣ ਸਾਡੇ ਕੋਲ ਇੱਥੇ ਪੜਾਅ ਆ ਸ਼ਹੀਦਾਂ ਸਿੰਘਾਂ ਦਾ ਮਹਿਮਾ ਪੰਡੋਰੀ, ਉੱਥੇ ਚਲੇ ਗਏ। ਉਹਨਾਂ ਨੇ ਵੀ ਜਦੋਂ ਸਾਨੂੰ ਗੁਰਦੁਆਰਾ ਸਾਹਿਬ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਬਾਬਾ ਜੀ, ਅਸੀਂ ਤੁਹਾਨੂੰ ਕੋਈ ਸੇਵਾ ਨਹੀਂ ਜੇ ਦੇ ਸਕਦੇ ਤੇ ਨਾ ਕੋਈ ਤਨਖਾਹ ਦੇ ਸਕਦੇ ਜੀ, ਤੇ ਤੁਸੀਂ ਆਪਣੀ ਸੇਵਾ ਸੰਭਾਲ ਆਪੇ ਕਰਨੀ ਆ। ਤੇ ਚਲੋ ਜੀ, ਅਸੀਂ ਉੱਥੇ ਬਹਿ ਗਏ ਤੇ ਉਹ ਸ਼ਹੀਦ ਸਿੰਘ ਆਪ ਹੀ ਸਾਰਾ ਕੁਝ ਕਰ ਰਹੇ ਆ। ਤੇ ਤੰਗ ਬਹੁਤ ਸਾਂ ਅਸੀਂ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ, ਤੇ ਉੱਥੇ ਇੱਕ ਗੁਰਮੁਖ ਪਿਆਰੇ ਆਏ ਜਿਨ੍ਹਾਂ ਨੇ ਇਹ ਸਾਰੀ ਰਸਦ ਲਿਆਂਦੀ, ਕਹਿੰਦੇ ਵੀ ਰਗੜਾ ਲਾ ਕੇ ਤੇ ਬਾਬਾ ਜੀ ਸਾਡੀ ਅਰਦਾਸ ਕਰ ਦਿਓ ਪਰਿਵਾਰ ਦੀ। ਅਸੀਂ ਜਦੋਂ ਅਰਦਾਸ ਕੀਤੀ ਤੇ ਸਾਡੇ ਮਨ 'ਚ ਉਦੋਂ ਹੀ ਫੁਰਨਾ ਬਣ ਗਿਆ ਕਿ ਕਿਉਂ ਨਾ ਅਸੀਂ ਇਹ ਰਸਦ ਲਿਆ ਕੇ ਤੇ ਬਾਜ਼ਾਰ ਦੇ ਵਿੱਚ ਜਾ ਕੇ ਰੋਡ ਦੇ ਉੱਤੇ ਵੇਚੀਏ, ਇਹ ਸਾਡੀ ਕਿਰਤ ਕਮਾਈ ਦਾ ਹਿੱਸਾ ਬਣ ਜਾਊਗਾ। ਤੇ ਇਵੇਂ ਹੀ ਅਸੀਂ ਕੀਤਾ, ਬੋਰਡ ਬਣਾ ਕੇ ਸੜਕ 'ਤੇ ਲਾਇਆ, ਖਾਲਸਾ ਠੰਡੀ ਮਿੱਠੀ ਸ਼ਰਦਾਈ। ਇਹ ਨਿਊ ਅੰਮ੍ਰਿਤਸਰ ਸਾਈਡ ਤੋਂ ਜਦੋਂ ਆਈਏ, ਗੋਲਡਨ ਗੇਟ ਤੋਂ ਕਾਫੀ ਦੇਰ ਪਹਿਲਾਂ ਰਸਤੇ ਦੇ ਵਿੱਚ ਸਾਡੇ ਲੱਗਾ ਸਟਾਲ, ਤੇ ਉੱਥੇ ਅਸੀਂ ਇਹ ਠੰਡੀ ਮਿੱਠੀ ਸ਼ਰਦਾਈ ਲਾ ਰਹੇ ਹਾਂ ਤੇ ਸਾਨੂੰ ਸੰਗਤ ਦਾ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਮੈਨੂੰ ਇੱਥੋਂ ਜਥੇਦਾਰ ਸਾਹਿਬ, ਅਸੀਂ ਦੇਖਿਆ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਵੀ ਪਾਠੀ ਸਿੰਘ ਹੈ ਉਹਦੇ ਹਾਲਾਤ ਬੜੇ ਮਾੜੇ ਨੇ, ਪਰ ਪਾਠੀ ਸਿੰਘ ਨੂੰ ਤਾਂ ਕਹਿੰਦੇ ਗੁਰੂ ਦਾ ਵਜ਼ੀਰ ਕਿਹਾ ਜਾਂਦਾ ਵਾ, ਕਹਿੰਦੇ ਹਾਲਾਤ ਕਿਉਂ ਮਾੜੇ ਨੇ ਤੇ ਕਿਉਂ ਜਿਹੜੇ ਗਾਂਹ ਪਾਠੀ ਸਿੰਘ ਨੇ ਆਪਣੇ ਬੱਚਿਆਂ ਨੂੰ ਗਾਂਹ ਪਾਠੀ ਸਿੰਘ ਕਿਉਂ ਨਹੀਂ ਬਣਾ ਰਹੇ ਆ?
ਵੇਖੋ, ਪਾਠੀ ਸਿੰਘਾਂ ਦੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ। ਜੇ ਪਾਠੀ ਸਿੰਘ ਬਿਮਾਰ ਹੋ ਜਾਂਦਾ ਤੇ ਉਹਨੂੰ ਇਲਾਜ ਸਰਕਾਰੀ ਸਕੂਲ ਤੋਂ ਕਰਾਉਣਾ ਪੈ ਰਿਹਾ ਵਾ। ਜੇ ਗੱਲ ਕਰੀਏ, ਲੋਕ ਆਪ ਆਪਣੇ ਬੱਚਿਆਂ ਨੂੰ ਪ੍ਰਾਈਵੇਟ CBSE ਸਕੂਲਾਂ 'ਚ ਪੜ੍ਹਾ ਰਹੇ ਨੇ ਤੇ ਆਪ ਵੀ ਚੰਗੇ ਚੰਗੇ ਹਸਪਤਾਲਾਂ ਤੋਂ ਦਵਾਈ ਲਿਆਉਂਦੇ ਨੇ, ਤੇ ਗ੍ਰੰਥੀ ਸਿੰਘ ਤੇ ਇੱਦਾਂ ਰਿੜਕ ਰਿੜਕ ਕੇ ਮਰ ਜਾਂਦੇ ਨੇ। ਇੱਕ ਗ੍ਰੰਥੀ ਸਿੰਘ ਮਰ ਗਿਆ, ਚੜ੍ਹਾਈ ਕਰ ਗਿਆ, ਮੈਂ ਚੜ੍ਹਾਈ ਕਰ ਗਿਆ ਕਹੂੰਗਾ ਕਿਉਂਕਿ ਗੁਰਮਤਿ ਵਿੱਚ ਅਸੀਂ ਚੜ੍ਹਾਈ ਕਰ ਗਿਆ ਕਹਿੰਦੇ ਹਾਂ। ਤੇ ਉਹਦੇ ਸੰਸਕਾਰ ਵਾਸਤੇ ਬੱਚਿਆਂ ਕੋਲ ਪੈਸੇ ਨਹੀਂ, ਕੋਠਾ ਉਹਨਾਂ ਦਾ ਡਿੱਗਣ ਵਾਲਾ ਸੀ, ਮੰਦੇ ਹਾਲਾਤ ਸੀ ਉਹਨਾਂ ਦੇ, ਮੈਂ ਵੇਖ ਕੇ ਆਇਆ ਆਪ। ਤੇ ਮੈਂ ਗਿਆ ਅਚਨਚੇਤ, ਮੈਂ ਮਿਲਿਆ ਉੱਥੇ ਜਾ ਕੇ ਤੇ ਮੈਂ ਉਹਨਾਂ ਦਾ ਸਾਰਾ ਇਹ ਰੋਕ ਕੇ ਤੇ ਉਹ ਗ੍ਰੰਥੀ ਸਿੰਘ ਦਾ ਸੰਸਕਾਰ ਦਾ ਅਖੰਡ ਪਾਠ ਦਾ ਸਾਰਾ ਵਿਧੀ ਵਿਧਾਨ ਜਿਹੜਾ ਅਸੀਂ ਕਰਕੇ ਆਏ ਸੀ। ਤੇ ਆਹ ਹਾਲਾਤ ਨੇ ਤੇ ਪਾਠੀ ਸਿੰਘਾਂ ਦੇ ਹਾਲਾਤ ਕਿੱਥੋਂ ਚੰਗੇ ਹੋ ਗਏ ਜੀ?
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਤੁਹਾਡੇ ਹੱਥ ਜਿਹੜਾ ਕਿ ਤੁਹਾਡੇ ਕਦੀ ਮੋਢਿਆਂ ਉੱਤੇ ਬਾਜ ਬੈਠਦਾ, ਅਸੀਂ ਦੇਖਿਆ ਤੁਸੀਂ ਸ਼ਰਦਾਈ ਵੀ ਵਰਤਾਉਂਦੇ ਹੋ ਤੇ ਤਾਂ ਵੀ ਤੁਹਾਡੇ ਨਾਲ ਬਾਜ ਬੈਠਾ ਹੁੰਦਾ, ਕਦੀ ਤੁਹਾਡੇ ਮੋਢੇ ਤੇ ਬਹਿ ਜਾਂਦਾ, ਕਦੀ ਤੁਹਾਡੇ ਹੱਥ ਤੇ ਬਹਿ ਜਾਂਦਾ। ਇਹ ਬਾਜ ਕਿੱਥੋਂ ਆ ਗਿਆ ਤੁਹਾਡੇ ਕੋਲ ਤੇ ਤੁਹਾਨੂੰ ਨਿਹੰਗ ਸਿੰਘ ਬਾਜ ਵਾਲਾ ਵੀ ਕਿਹਾ ਜਾਂਦਾ ਵਾ, ਕੀ ਕਹਿਣਾ ਚਾਹੋਗੇ?
ਇਹ ਸਾਡੇ ਕੋਲ ਸ਼ਰਦਾਈ ਹੀ ਛਕਣ ਆਏ ਸੀ ਕੋਈ ਹਿੰਦੂ ਪਰਿਵਾਰ ਗੁਜਰਾਤ ਤੋਂ, ਉਹਨਾਂ ਨੇ ਸਾਨੂੰ ਨਿਹੰਗ ਸਿੰਘ ਜਾਣ ਕੇ ਇਹ ਭੇਟ ਕਰ ਦਿੱਤਾ। ਉਹਨਾਂ ਦਾ ਪਿਆਰ ਬਣ ਗਿਆ। ਕਦੇ ਸਾਡੇ ਨਾਲ ਘੜੀ ਖਲੋਤਿਆਂ ਖਲੋਤਿਆਂ ਉਹ ਕਹਿੰਦੇ, "ਬਾਬਾ ਜੀ, ਆਹ ਇੱਕ ਬਾਜ ਤੁਹਾਨੂੰ ਭੇਟਾ ਕਰਨਾ ਚਾਹੁੰਦੇ ਆਂ।" ਤੇ ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਕਿਹਾ ਜੀ ਧੰਨਵਾਦ ਤੁਹਾਡਾ, ਅਸੀਂ ਤੇ ਬੜੇ ਸਮੇਂ ਤੋਂ ਲੱਭਦੇ ਸੀ ਬਾਜ, ਸਾਨੂੰ ਬਾਜ ਮਿਲਦਾ ਨਹੀਂ ਪਿਆ, ਤੇ ਚਲੋ ਧੰਨਵਾਦ ਤੁਹਾਡਾ। ਇਹ ਸ਼ਹੀਦਾਂ ਦੀ ਕਿਰਪਾ ਵਰਤੀ ਜਿਹੜਾ ਸਾਨੂੰ ਬਾਜ ਭੇਟਾ ਕੀਤਾ ਗਿਆ ਉਹਨਾਂ ਵੱਲੋਂ। ਤੇ ਅੱਜ ਬਾਜ ਦਾ ਇੰਨਾ ਪਿਆਰ ਬਣ ਚੁੱਕਾ ਸਾਡੇ ਨਾਲ, ਇਹ ਹਮੇਸ਼ਾ ਸਾਡੇ ਜਿੱਦਾਂ ਸਰੀਰ ਦਾ ਅੰਗ ਹੁੰਦਾ, ਅੰਗ ਬਣ ਗਿਆ, ਪਰੇ ਹੋ ਕੇ ਰਾਜੀ ਨਹੀਂ, ਸਾਡੇ ਨਾਲ ਹੀ ਬਹਿੰਦਾ, ਸਾਡੇ ਨਾਲ ਹੀ ਉੱਠਦਾ।
ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੀ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜਾਂ ਨੇ, ਬਹਾਦਰ ਕੌਮ ਕਿਹਾ ਜਾਂਦਾ ਵਾ, ਕਹਿੰਦੇ ਵੀ ਸ਼ੇਰਾਂ ਦੇ ਨਾਲ ਮੁਕਾਬਲੇ ਕਰਦੇ ਨੇ, ਸ਼ੇਰਾਂ ਨੂੰ ਵੀ ਜਿਹੜਾ ਕਿ ਉਹ ਚਿੱਤ ਕਰ ਦਿੰਦੇ ਨੇ। ਤੇ ਅਸੀਂ ਦੇਖਿਆ ਤੁਹਾਡੇ ਨਾਲ ਬਾਜ ਆਇਆ ਬੈਠਾ, ਜਿਵੇਂ ਅਸੀਂ ਚਿੜੀਆਂ ਤੁਸੀਂ ਆਪਣੇ ਮੋਢੇ ਤੇ ਬਿਠਾਇਆ ਹੋਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਕਲਗੀਆਂ ਵਾਲੇ ਪਾਤਸ਼ਾਹ ਦੀ ਕਿਰਪਾ ਵਾ, ਸ਼ਹੀਦਾਂ ਦੀ ਕਿਰਪਾ ਵਾ, ਜਿਹੜਾ ਬਾਜ ਸਾਡੇ ਕੋਲ ਬੈਠਾ ਵਾ। ਨਹੀਂ ਤੇ ਬਾਜ ਕੋਲੋਂ ਆਮ ਲੋਕ ਡਰਦੇ ਨੇ, ਤੇ ਬਾਜ ਤੇ ਦੂਰ ਦੀ ਗੱਲ, ਕਬੂਤਰ ਨੂੰ ਵੀ ਇੱਦਾਂ ਫੜਨਾ ਜਿਹੜਾ ਔਖਾ ਲੱਗਦਾ, ਤੇ ਪਰ ਬਾਜ ਜਿਹੜਾ ਸਾਡੇ ਹੱਥ ਦੇ ਉੱਤੇ ਬੈਠਾ ਵਾ, ਅਸੀਂ ਕੋਲ ਬਿਠਾਇਆ ਹੋਇਆ ਵਾ, ਇਹ ਕਿਰਪਾ ਵਾ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਪਾਤਸ਼ਾਹ ਦੀ ਤੇ ਸ਼ਹੀਦਾਂ ਸਿੰਘਾਂ ਦੀ।
ਤੇ ਮੈਨੂੰ ਦੱਸੋ ਜਥੇਦਾਰ ਪੰਜਾਬ ਸਿੰਘ ਜੀ, ਜਿਹੜਾ ਤੁਸੀਂ ਤਿਆਰ ਕਰਦੇ ਹੋ ਸ਼ਰਦਾਈ, ਇਹ ਸ਼ਰਦਾਈ ਤਿਆਰ ਕਰਨ ਦੇ ਨਾਲ ਕਿੰਨੇ ਪਰਿਵਾਰਾਂ ਦਾ ਗੁਜ਼ਾਰਾ ਚੱਲਦਾ ਵਾ, ਕਿੰਨੇ ਜੀ ਜਿਹੜੀ ਇੱਥੋਂ ਜਿਹੜੀ ਕਿਰਤ ਤੁਸੀਂ ਕਰਦੇ ਹੋ, ਕਿੰਨੇ ਜੀ ਰੋਟੀ ਖਾਂਦੇ ਨੇ?
ਇਹ ਤੇ ਬਹੁਤ ਜੀ ਬੜੀ ਕਿਰਪਾ ਵਰਤੀ ਆ ਸ਼ਹੀਦਾਂ ਦੀ, ਜਿਹੜਾ ਅਸੀਂ ਆਪ ਵੀ ਸਾਡੇ ਕੋਲ ਰੋਟੀ ਖਾਣ ਨੂੰ ਨਹੀਂ ਸੀ ਪੈਸੇ, ਤੇ ਜਦੋਂ ਦਾ ਅਸੀਂ ਇਹ ਕੰਮ ਸ਼ੁਰੂ ਕੀਤਾ, ਸਾਡੇ ਉੱਥੇ ਪੰਜ ਛੇ ਬੱਚੇ ਐਸੇ ਪੜ੍ਹਦੇ ਨੇ ਜਿਹੜੇ ਗਰੀਬ ਲੋੜਵੰਦ ਪਰਿਵਾਰਾਂ ਦੇ, ਅਸੀਂ ਉਹਨਾਂ ਨੂੰ ਸਕੂਲ ਵੀ ਭੇਜਦੇ ਹਾਂ, ਸਾਡੇ ਕੋਲ ਵੀ ਰਹਿੰਦੇ ਨੇ, ਤੇ ਹੋਰ ਵੀ ਨਿਹੰਗ ਸਿੰਘ ਪੰਜ ਛੇ ਸਾਡੇ ਕੋਲ ਰਹਿੰਦੇ ਨੇ, ਤੇ ਕਾਫੀ ਸਾਡੇ ਕੋਲ ਪੰਜ ਛੇ ਘੋੜੇ ਵੀ ਨੇ, ਤੇ ਇਹ ਸਾਰਾ ਖਰਚਾ ਇਸ ਸਾਡੀ ਸ਼ਰਦਾਈ ਦੇ ਖਰਚੇ ਤੋਂ ਹੀ ਚੱਲਦਾ ਪਿਆ ਜੀ।
ਤੇ ਮੈਨੂੰ ਦੱਸੋ, ਜਿਹੜਾ ਤੁਸੀਂ ਸ਼ਰਦਾਈ ਤਿਆਰ ਕਰਦੇ ਹੋ, ਕਿਹੜੇ ਸਲੋਤਰ ਨਾਲ ਤਿਆਰ ਕਰਦੇ ਹੋ, ਕਿਹੜਾ ਜਿਹੜਾ ਤੁਸੀਂ ਲੱਕੜ ਵਰਤਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਸ ਚੀਜ਼, ਤੇ ਕਿੰਨੇ ਸਮੇਂ ਤੋਂ ਤੁਸੀਂ ਰਗੜਦੇ ਹੋ ਤਿਆਰ ਕਰਨ ਲੱਗੇ?
ਇਹ ਜੀ ਲਾਲ ਪੱਥਰ ਜਿਹੜਾ ਰਾਜਸਥਾਨ ਤੋਂ ਸਾਡੇ ਕੋਲ ਬਣਿਆ ਆਉਂਦਾ ਵਾ, ਸੁਨਹਿਰਾ ਅਸੀਂ ਕਹਿੰਦੇ ਉਹਨੂੰ, ਤੇ ਨਿੰਮ ਦਾ ਘੋਟਣਾ ਜਿਹਨੂੰ ਸਲੋਤਰ ਕਹਿੰਦੇ ਅਸੀਂ, ਇਹ ਅੱਧਾ ਪੌਣਾ ਪੌਣਾ ਘੰਟਾ ਜਿਹੜਾ ਰਗੜਾ ਲੱਗਦਾ, ਤੇ ਜਿਹੜਾ ਇਹ ਸਾਰਾ ਮਿਕਸਚਰ ਬਣਦਾ ਵਾ, ਉਹਦੀ ਸ਼ਰਦਾਈ ਬਣਦੀ ਆ। ਤੇ ਉਹਦੇ ਵਿੱਚ ਜਦੋਂ ਆਪਾਂ ਰਗੜਾ ਲਾਉਂਦੇ ਆ ਤੇ ਜਿਹੜਾ ਨਿੰਮ ਦਾ ਘੋਟਣਾ ਹੁੰਦਾ, ਉਹਦੀ ਵੀ ਰਗੜਾਈ ਹੋ ਜਾਂਦੀ ਆ ਤੇ ਨਿੰਮ ਵੀ ਸਾਡੇ ਸਰੀਰ ਦੇ ਵਿੱਚ ਜਾਂਦੀ ਹੈ ਜੀ।
ਜਿਵੇਂ ਡਾਕਟਰ ਸਾਹਿਬ ਕਹਿੰਦੇ ਆ ਵੀ ਨਿੰਮ ਜਿਹੜੀ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਵਾ, ਨਿੰਮ ਦੇ ਪੀਣ ਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਦੂਰ ਹੁੰਦੀਆਂ ਨੇ, ਸਾਡਾ ਖੂਨ ਸਾਫ਼ ਹੁੰਦਾ ਵਾ। ਜਿਵੇਂ ਤੁਸੀਂ ਬਦਾਮ ਦੇ ਵਿੱਚ ਜਿਹੜੀ ਸ਼ਰਦਾਈ ਤਿਆਰ ਕਰਦੇ ਹੋ, ਬਦਾਮ ਪਾਉਂਦੇ ਹੋ, ਸੌਂਫ ਪਾਉਂਦੇ ਹੋ, ਹੋਰ ਸਮਾਨ ਇਹਨਾਂ ਕਾਜੂ ਵਗੈਰਾ ਪਾਉਂਦੇ ਹੋ, ਹੋਰ ਮਹਿੰਗੇ ਮਹਿੰਗੇ ਸਮਾਨ ਪਾਉਂਦੇ ਹੋ, ਜਦੋਂ ਤੁਸੀਂ ਨਿੰਮ ਦੇ ਨਾਲ ਰਗੜਦੇ ਹੋ ਤੇ ਜਿਹੜਾ ਨਿੰਮ ਦਾ ਅਸਰ ਆ, ਉਹ ਵੀ ਤੁਹਾਡੀ ਸ਼ਰਦਾਈ ਵਿੱਚ ਸ਼ਾਮਲ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਹੁੰਦਾ ਵਾ। ਤੁਸੀਂ ਆਮ ਤੌਰ ਤੇ ਵੇਖਿਆ ਹੋਊਗਾ, ਨਿਹੰਗ ਸਿੰਘ ਕੋਈ ਵੀ ਕਦੀ ਕਿਸੇ ਤਰ੍ਹਾਂ ਮਤਲਬ ਵੀ ਬਿਮਾਰ ਨਹੀਂ ਵੇਖੋਗੇ, ਕਦੀ ਐਨਕ ਨਹੀਂ ਲੱਗੀ ਵੇਖੋਗੇ, ਨੱਚਦੇ ਟੱਪਦੇ ਫਿਰਦੇ ਵੇਖੇ ਤੁਸੀਂ ਨਿਹੰਗ ਸਿੰਘ ਗੱਤਕਾ ਖੇਡਦੇ ਨੇ, ਕਿੱਦਾਂ ਛਾਲ ਮਾਰ ਕੇ ਇਹ ਘੋੜਿਆਂ ਦੇ ਉੱਤੇ ਚੜ੍ਹ ਜਾਂਦੇ ਨੇ ਤੇ ਘੋੜਿਆਂ ਦੇ ਉੱਤੇ ਚੜ੍ਹ ਕੇ ਕਿੱਦਾਂ ਕਰਤੱਵ ਵਿਖਾਉਂਦੇ, ਨੇਜੇਬਾਜ਼ੀ ਕਰਦੇ ਨੇ। ਇਹ ਸਾਰੀ ਨਿਹੰਗ ਸਿੰਘਾਂ ਦੀ ਇਸ ਚੀਜ਼ ਦਾ ਰਾਜ ਸ਼ਰਦਾਈ ਆ। ਉਹ ਸਵੇਰੇ ਸ਼ਾਮੀਂ ਕਿਸੇ ਟਾਈਮ ਵੀ ਜੀਅ ਕਰੇ ਤੇ ਉਹ ਸ਼ਰਦਾਈਆਂ ਜਿਹੜੀਆਂ ਨਿਹੰਗ ਸਿੰਘ ਛਕਦੇ ਰਹਿੰਦੇ ਨੇ। ਇਹ ਸ਼ਰਦਾਈਆਂ ਦਾ ਹੀ ਪ੍ਰਤਾਪ ਆ ਜਿਹੜਾ ਨਿਹੰਗ ਸਿੰਘ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਜੀ।
ਅਸੀਂ ਦੇਖਿਆ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਜੀ, ਤੁਹਾਡੇ ਨਾਂ ਦੀ ਅਗਾੜੀ ਜਿੱਥੇ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਕਿਹਾ ਜਾਂਦਾ, ਨਾਲ ਪੰਜ ਹੱਥਾ ਕਿਹਾ ਜਾਂਦਾ ਵਾ, ਇਹਦਾ ਕੀ ਮਤਲਬ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ ਇਹਦਾ।
ਹਾਂਜੀ ਜੀ, ਇਹ ਜਦੋਂ ਅਸੀਂ ਮਿਸਲ ਲੈਣੀ ਹੁੰਦੀ ਹੈ ਨਿਹੰਗ ਸਿੰਘਾਂ ਵੱਡੇ ਜਥੇਦਾਰਾਂ ਕੋਲੋਂ, ਤੇ ਜਦੋਂ ਅਸੀਂ ਮਿਸਲ ਮੰਗੀ ਤੇ ਉਹ ਕਹਿੰਦੇ ਵੀ ਕੋਈ ਐਸਾ ਇਤਿਹਾਸ ਵੇਖ ਲਓ, ਜਿਹੜਾ ਕੋਈ ਸਿੰਘ ਸ਼ਹੀਦ ਵੇਖ ਲਓ ਜਿਨ੍ਹਾਂ ਦੇ ਨਾਂ ਦੀ ਮਿਸਲ ਨਾ ਚੱਲਦੀ ਹੋਵੇ। ਜਦੋਂ ਅਸੀਂ ਇਤਿਹਾਸ ਵੱਲ ਝਾਤੀ ਮਾਰੀ ਤੇ ਬਾਬਾ ਨਿਧਾਨ ਸਿੰਘ ਪੰਜ ਹੱਥਾ, ਜਿਹੜੇ ਸ਼ਾਮ ਸਿੰਘ ਅਟਾਰੀ ਦੇ ਨਾਲ ਸ਼ਹੀਦ ਹੋਏ ਸਨ, ਤੇ ਅਸੀਂ ਇਹ ਜਿਹੜਾ ਨਾਂ ਵਧੀਆ ਲੱਗਾ ਨਿਧਾਨ ਸਿੰਘ ਪੰਜ ਹੱਥਾ, ਤੇ ਅਸੀਂ ਇਹ ਮਿਸਲ ਜਿਹੜੀ ਚਲਾਈ। ਤੇ ਮਿਸਲ ਜਦੋਂ ਚਲਾਈ, ਸਾਨੂੰ ਨਿਧਾਨ ਸਿੰਘ ਪੰਜ ਹੱਥਾ ਵੇਖਿਆ ਤੇ ਅਸੀਂ ਪੰਜ ਹੱਥਾ ਆਪਣੇ ਨਾਂ ਨਾਲ ਵੀ ਲਾ ਲਿਆ। ਸਾਨੂੰ ਪੰਜ ਹੱਥਾ ਖਿਤਾਬ ਜਿਹੜਾ ਵਧੀਆ ਲੱਗਿਆ ਜੀ।
ਤੇ ਮੈਨੂੰ ਇਸ ਵੀ ਜਥੇਦਾਰ ਸਾਹਿਬ, ਅਸੀਂ ਦੇਖਿਆ ਵੀ ਜ਼ਿਆਦਾਤਰ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਹਰ ਕੋਈ ਜਿਹੜਾ ਸ਼ਰਦਾਈ ਖੋਲ੍ਹ ਕੇ ਬੈਠ ਜਾਂਦਾ, ਚਾਹੇ ਉਹ ਗੁਰਸਿੱਖ ਹੈ ਚਾਹੇ ਗੁਰਸਿੱਖ ਨਹੀਂ ਆ। ਤੇ ਤੁਸੀਂ ਨਿਹੰਗ ਸਿੰਘ ਅਸਲ ਜਿਹੜੀ ਗੁਰੂ ਕੀ ਲਾਡਲੀ ਫੌਜਾਂ ਨੇ, ਉਹਨਾਂ ਵੱਲੋਂ ਸ਼ਰਦਾਈ ਤਿਆਰ ਕੀਤੀ ਜਾਂਦੀ ਸੀ, ਉਹਨਾਂ ਵੱਲੋਂ ਰਹਿਤ ਕੀਤੀ ਜਾਂਦੀ ਸੀ, ਨਿਮਰਤਾ ਤਿਆਰ ਕੀਤੀ, ਅਰਦਾਸ ਬੇਨਤੀ ਕੀਤੀ ਜਾਂਦੀ ਸੀ। ਤੇ ਕੀ ਕਹਿਣਾ ਚਾਹੋਗੇ ਜਿਹੜੇ ਦੂਸਰੇ ਲੋਕ ਜਿਹੜੇ ਸ਼ਰਦਾਈ ਤਿਆਰ ਕਰਦੇ ਨੇ?
ਬਿਲਕੁਲ ਜੀ, ਮੈਂ ਇਹਨਾਂ ਦੇ ਬਾਰੇ ਕੀਤੀ ਸੀ ਵੱਡੇ ਜਥੇਦਾਰਾਂ ਨਾਲ ਗੱਲ ਕਿ ਜਿਹੜੇ ਆਮ ਸਿਵਲ ਵੇਚ ਰਹੇ ਨੇ ਸ਼ਰਦਾਈ ਤੇ ਇਹਨਾਂ ਨੂੰ ਰੋਕ ਲਾਈ ਜਾਵੇ। ਤੇ ਜਦੋਂ ਜਥੇਦਾਰਾਂ ਨਾਲ ਗੱਲ ਕੀਤੀ, ਜਥੇਦਾਰ ਕਹਿੰਦੇ ਪਹਿਲੀ ਗੱਲ ਤੇ ਸ਼ਰਦਾਈ ਜਿਹੜੀ ਹੈ ਵੇਚਣੀ ਨਹੀਂ ਚਾਹੀਦੀ, ਗੁਰੂ ਕੀ ਫੌਜ ਦੀ ਇਹ ਲੰਗਰ ਹੁੰਦਾ। ਤੇ ਪਰ ਚਲੋ ਜੇ ਤੁਸੀਂ ਵੇਚ ਰਹੇ ਜੋ, ਗੁਰੂ ਕੇ ਸਿੱਖ ਨੂੰ ਮੰਗਣਾ ਨਹੀਂ ਚਾਹੀਦਾ, ਆਪਣੀ ਕਿਰਤ ਕਰਕੇ ਖਾਣੀ ਚਾਹੀਦੀ ਆ। ਤੇ ਤੁਸੀਂ ਖਾ ਰਹੇ ਹੋ ਆਪਣੀ ਕਿਰਤ ਕਰਕੇ ਤੇ ਬਹੁਤ ਵਧੀਆ ਗੱਲ ਆ, ਚੜ੍ਹਦੀ ਕਲਾ। ਤੇ ਜਿਹਦੇ ਸਿਵਲ ਆ ਉਹਨਾਂ ਨੂੰ ਵੀ ਵੇਚਣ ਦਿਓ, ਜਿਹੜੇ ਤੁਹਾਡੇ ਕੋਲ ਨਿਹੰਗ ਸਿੰਘਾਂ ਕੋਲ ਛਕਣ ਵਾਲੇ ਲੋਕ ਆਉਣਗੇ, ਉਹਨਾਂ ਤੁਹਾਡੇ ਕੋਲ ਹੀ ਛਕਣੀ, ਜਿਨ੍ਹਾਂ ਉਹਨਾਂ ਕੋਲ ਉਹ ਫਿਰ ਜਿਹਨੂੰ ਨਹੀਂ ਸਮਝੋ ਉਹ ਉਹਨਾਂ ਕੋਲ ਜਾਊਗਾ।
ਮੈਨੂੰ ਇਸ ਤੋਂ ਜਥੇਦਾਰ ਸਾਹਿਬ, ਅਸੀਂ ਦੇਖਿਆ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਨਿਹੰਗ ਸਿੰਘ ਜੀ ਗੁਰੂ ਕੀ ਲਾਡਲੀਆਂ ਫੌਜਾਂ ਨੇ, ਵਿਹਲੇ ਰਹਿੰਦੇ ਨੇ, ਕੰਮਕਾਰ ਨਹੀਂ ਕਰਦੇ, ਕਿਰਤ ਨਹੀਂ ਕਰਦੇ, ਉਹਨਾਂ ਲੋਕਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਉਹਨਾਂ ਲੋਕਾਂ ਦਾ ਹੀ ਇਹ ਜਵਾਬ ਆ ਜੀ, ਨਿਹੰਗ ਸਿੰਘ ਬਹੁਤ ਵੇਖੋ ਜਿਹੜੇ ਸ਼ਰਦਾਈ ਦਾ ਜਿਹੜਾ ਰਗੜਾ ਲਾ ਕੇ ਆਪਣੀ ਕਿਰਤ ਕਮਾਈ ਕਰਕੇ ਡਏ ਰੋਟੀ ਖਾਣ। ਤੇ ਜਿਹੜੇ ਲੋਕ ਕਹਿੰਦੇ ਨਿਹੰਗ ਸਿੰਘ ਕੰਮ ਨਹੀਂ ਕਰਦੇ, ਨਿਹੰਗ ਸਿੰਘ ਲਾਡਲੀ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਤੇ ਲਾਡਲੀਆਂ ਫੌਜਾਂ ਉਹ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਆਪ ਰੋਟੀਆਂ ਦੇ ਦਿੰਦਾ, ਕੋਈ ਕਿਸੇ ਨੂੰ ਦਿੰਦਾ? ਨਿਹੰਗ ਸਿੰਘ ਜਿਹੜੇ ਨੇ ਕਿੰਨੇ ਘੋੜੇ ਸਾਂਭਦੇ ਨੇ, ਸਾਡੇ ਕੋਲ ਤੇ ਪੰਜ ਛੇ ਘੋੜੇ, ਐਸੇ ਨਿਹੰਗ ਸਿੰਘ ਨੇ ਜਿਨ੍ਹਾਂ ਕੋਲ 20-20, 50-50 ਘੋੜੇ ਨੇ, ਤੇ ਉਹ ਸਾਰੇ ਨਿਹੰਗ ਸਿੰਘ ਸਾਂਭਦੇ ਨੇ। ਸਭ ਕਿਰਪਾ ਸ਼ਹੀਦਾਂ ਸਿੰਘਾਂ ਦੀ ਵਰਤਦੀ, ਕਲਗੀਆਂ ਵਾਲੇ ਪਾਤਸ਼ਾਹ ਦੀ ਵਰਤਦੀ ਆ, ਕਿਸੇ ਕੋਲ ਮੰਗਣ ਨਹੀਂ ਜਾਂਦੇ ਨਿਹੰਗ ਸਿੰਘ, ਆਪਣਾ ਹੀ ਖਾਂਦੇ ਨੇ।
ਤੇ ਜਾਂਦੇ ਜਾਂਦੇ ਜਥੇਦਾਰ ਸਾਹਿਬ, ਕੀ ਅਪੀਲ ਕੀ ਕਰਨਾ ਚਾਹੋਗੇ ਦਰਸ਼ਕਾਂ ਨੂੰ, ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਸਾਂ ਵਿਦੇਸ਼ਾਂ ਦੇਖ ਰਹੇ ਨੇ, ਕੀ ਬੇਨਤੀ ਕਰਨਾ ਚਾਹੋਗੇ?
ਮੈਂ ਸਭ ਜਿੰਨੀ ਵੀ ਲੋਕਾਈ ਆ, ਸਭ ਨੂੰ ਇਹੋ ਹੀ ਬੇਨਤੀ ਕਰਨੀ ਚਾਹੂੰਗਾ ਵੀ ਆਪਣੀ ਕਿਰਤ ਕਮਾਈ ਕਰਕੇ ਛਕਣੀ ਚਾਹੀਦੀ ਆ ਤੇ ਕਦੀ ਵੀ ਕਿਸੇ ਨਾਲ ਧੋਖਾ ਫਰੇਬ, ਕਿਸੇ ਤਰ੍ਹਾਂ ਦਾ ਫਰੇਬ ਨਹੀਂ ਕਰਨਾ ਚਾਹੀਦਾ, ਧੋਖਾ ਨਹੀਂ ਕਰਨਾ ਚਾਹੀਦਾ। ਆਪਣੀ ਕਿਰਤ ਕਮਾਈ ਕਰਕੇ ਛਕੋ, ਮਿਹਨਤ ਕਰੋ, ਵੰਡ ਕੇ ਛਕੋ, ਨਾਮ ਜਪੋ।
ਮੈਨੂੰ ਦੱਸੋ ਜਥੇਦਾਰ ਸਾਹਿਬ, ਅਸੀਂ ਦੇਖਿਆ ਵੀ ਜਿਵੇਂ ਇੰਨੀ ਗਰਮੀ ਪੈ ਰਹੀ ਆ, ਲੋਕ ਕੋਲਡ ਡਰਿੰਕ, ਸੌਫਟ ਡਰਿੰਕ ਦੀ ਵਰਤੋਂ ਕਰਦੇ ਨੇ। ਜਦੋਂ ਕੋਈ ਘਰੇ ਕੋਈ ਪ੍ਰਾਹੁਣਾ ਆ ਜਾਂਦਾ ਵਾ ਤੇ ਕੋਲਡ ਡਰਿੰਕਾਂ ਵਰਤਾਉਂਦੇ ਨੇ। ਕੋਲਡ ਡਰਿੰਕ ਸਾਡੀ ਸਿਹਤ ਵਾਸਤੇ ਕਿੰਨੀ ਕੁ ਹਾਨੀਕਾਰਕ ਆ ਤੇ ਇਹ ਜਿਹੜੀ ਸਰਦਾਈ ਹੈ ਕਿੰਨੀ ਕੁ ਲਾਭਦਾਇਕ ਆ?
ਇਹਦੇ ਬਾਰੇ ਵੇਖੋ ਮੈਂ ਕੀ ਕਹਿਣਾ ਵਾ ਕਿ ਡਾਕਟਰ ਕਹਿ ਰਹੇ ਨੇ। ਕਿਤੇ ਕਦੀ ਵੀ ਕੋਈ ਡਾਕਟਰ ਕੋਲ ਮਰੀਜ਼ ਵੇਖੋ ਜਾਂਦਾ ਤੇ ਡਾਕਟਰ ਸਭ ਤੋਂ ਪਹਿਲਾਂ ਉਹਨੂੰ ਇਹੋ ਹੀ ਕਹਿੰਦੇ ਨੇ ਵੀ ਕੋਲਡ ਡਰਿੰਕ ਤੁਹਾਡੇ ਵਾਸਤੇ ਜ਼ਹਿਰ ਜੀ, ਕੋਲਡ ਡਰਿੰਕ ਨਹੀਂ ਪੀਣੀ। ਪਰ ਫਿਰ ਵੀ ਕਈ ਲੋਕ ਜਦੋਂ ਕੋਈ ਕਿਸੇ ਕੋਲ ਜਾਈਦਾ ਤੇ ਕੋਲਡ ਡਰਿੰਕ ਹੀ ਲੈ ਕੇ ਆਉਂਦੇ ਨੇ। ਤੇ ਮੈਂ ਇਹੋ ਹੀ ਬੇਨਤੀ ਕਰਨੀ ਚਾਹੂੰਗਾ ਕਿ ਕੋਈ ਚੰਗਾ ਬਣਾਓ, ਚੰਗਾ ਖਾਓ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਜ਼ਹਿਰ ਸਾਡੀ ਸਿਹਤ ਨੂੰ ਖਰਾਬ ਕਰਦੀਆਂ, ਉਹ ਨਾ ਛਕੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ, ਚੰਗਾ ਖਾਓ ਤੇ ਚੰਗਾ ਪਾਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਜਿਹੜੇ ਕਿ ਅੰਮ੍ਰਿਤਸਰ ਗੋਲਡਨ ਗੇਟ ਦੇ ਲਾਗੇ ਜਿਹੜੇ ਕਿ ਇਹ ਸ਼ਰਦਾਈ ਬਣਾ ਰਹੇ ਨੇ ਅਤੇ ਮਿੱਠੀ ਸ਼ਰਦਾਈ ਸੰਗਤਾਂ ਵਿੱਚ ਪਿਆ ਰਹੇ ਨੇ। ਤੁਸੀਂ ਦੇਖਿਆ ਜਿੱਥੇ ਇੰਨੀ ਗਰਮੀ ਪੈ ਰਹੀ ਆ, ਲੋਕ ਕੋਲਡ ਡਰਿੰਕ ਦੀ ਵਰਤੋਂ ਕਰਦੇ ਨੇ। ਕੋਲਡ ਡਰਿੰਕ ਸਾਡੀ ਸਿਹਤ ਵਾਸਤੇ ਕਿਤੇ ਕਿਤੇ ਹਾਨੀਕਾਰਕ ਆ ਅਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜਦੋਂ ਤੁਸੀਂ ਕਿਸੇ ਅੰਮ੍ਰਿਤਸਰ ਸਾਹਿਬ ਆਓ, ਦਰਬਾਰ ਸਾਹਿਬ ਆਓ ਤੇ ਜਾਂਦੇ ਹੋਏ ਗੋਲਡਨ ਗੇਟ ਦੇ ਬਿਲਕੁਲ ਲਾਗੇ ਜਿਹੜਾ ਕਿ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਇਹਨਾਂ ਵੱਲੋਂ ਠੰਡੇ ਮਿੱਠੇ ਜਲ ਦੀ ਜਿਹੜੀ ਕਿ ਸ਼ਰਦਾਈ ਲਗਾਈ ਗਈ ਆ ਅਤੇ ਸ਼ਰਦਾਈ ਵੀ ਬੜੀ ਨਿਮਰਤਾ ਤੇ ਜਿਹੜੀ ਅਰਦਾਸ ਬੇਨਤੀ ਕਰਕੇ ਤਿਆਰ ਕੀਤੀ ਜਾਂਦੀ ਆ ਅਤੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ ਤੇ ਤੁਸੀਂ ਸ਼ਰਦਾਈ ਦੀ ਉੱਥੋਂ ਵਰਤੋਂ ਕਰੋ ਜਿਹੜਾ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਤਿਆਰ ਕਰਦੀਆਂ ਨੇ, ਨਾ ਕਿ ਹਰ ਕਿਸੇ ਕੋਲ ਜਿਹੜਾ ਕਿ ਸ਼ਰਦਾਈ ਰੱਖ ਕੇ ਬੈਠਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।